ਸਾਧ ਜਨਾਂ ਕੀ ਸੇਵਾ ਲਾਗੈ। ਉਹ ਚਾਰ ਪਦਾਰਥ ਕਿਹੜੇ ਹੈ? ਸਭ ਤੋਂ ਪਹਿਲਾ ਪਦਾਰਥ ਹੈ ਧਰਮ। ਧਰਮ ਦਾ ਅਰਥ ਹੈ ਧਾਰ ਲੈਣਾ। ਤੋ ਧਰਮ ਦਾ ਅਰਥ ਹੈ ਸੇਵਾ, ਧਰਮ ਦਾ ਅਰਥ ਹੈ ਸਿਮਰਨ, ਧਰਮ ਦਾ ਅਰਥ ਹੈ ਸਤਸੰਗ। ਲੇਕਿਨ ਬਿਨ ਭਾਗਾਂ ਸਤਸੰਗ ਨਾ ਲੱਭੈ। ਤੁਸੀਂ ਵਡਭਾਗੇ ਹੋ, ਤੁਹਾਨੂੰ ਮਹਾਂਪੁਰਖਾਂ ਦੇ ਦਰਸ਼ਨ ਤੇ ਪ੍ਰਮਾਤਮਾ ਦੀ ਹਰਜਸ ਬਾਣੀ ਸੁਣ ਰਹੇ ਹੋ। ਇਹ ਤੁਸੀਂ ਧਰਮ ਕਮਾ ਰਹੇ ਹੋ, ਕਿਉਂਕਿ ਜਿਸ ਜੀਵਨ ਵਿੱਚ ਧਰਮ ਨਹੀਂ, ਜਿਸ ਜੀਵਨ ਵਿੱਚ ਰਾਜਨੀਤਿਕ ਸਿਆਸਤ ਹੈ, ਉਹ ਨਾ ਤਾਂ ਆਮ ਮਨੁੱਖ ਹੈ, ਨਾ ਉਹ ਸੰਤ ਮਹਾਤਮਾ ਹੈ। ਆਖੋ ਸਤਨਾਮ ਸ੍ਰੀ। ਸਭ ਤੋਂ ਪਹਿਲਾ ਪਦਾਰਥ ਹੈ ਧਰਮ। ਦੂਸਰਾ ਪਦਾਰਥ ਹੈ ਅਰਥ। ਤੁਸੀਂ ਆਪਣੇ ਜੀਵਨ ਨੂੰ ਕਿਸ ਅਰਥ ਲਾ ਰਹੇ ਹੋ? ਤੁਹਾਡੇ ਕੋਲੇ ਮਾਇਆ ਬਹੁਤ ਹੈ, ਬੜੀਆਂ ਬੜੀਆਂ ਕੋਠੀਆਂ ਬਣਾਉਣੇ ਹੋ, ਮਹਿੰਗੀਆਂ ਮਹਿੰਗੀਆਂ ਕਾਰਾਂ ਲਈ ਫਿਰਦੇ ਹੋ, ਤੁਹਾਡੇ ਕੋਲੇ ਸਾਰੇ ਖਾਣ ਪੀਣ ਪਹਿਨਣ ਹੈ ਪ੍ਰਮਾਤਮਾ ਨੇ ਦਿੱਤੇ। ਇਸ ਕਰਕੇ ਕਿਸ ਅਰਥ ਲਾ ਰਹੇ ਹੋ? ਕਈ ਮਨੁੱਖਾ ਜਨਮ ਨੂੰ ਬਰਬਾਦ ਕਰਦੇ ਹੈ, ਨਸ਼ੇ ਪੱਤੇ ਕਰਦੇ ਹੈ, ਚੋਰੀਆਂ ਡਾਕੇ ਕਰਦੇ ਹੈ, ਈਰਖਾ ਦਵੈਤ ਕਰਦੇ ਹੈ। ਮਾਨਸ ਜਨਮ, ਕਬੀਰ ਸਾਹਿਬ ਨੇ ਕਿਹਾ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਣ ਫਲ ਭੋਏ ਕਿਰੇ ਤਾਂ ਬਹੁਰ ਨ ਲਾਗੈ ਡਾਰ। ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲ ਕੀ ਤੇਰੀ ਬਰੀਆ। ਮਨੁੱਖਾ ਜਨਮ ਨੂੰ ਅਰਥ ਲਾਓ, ਚੰਗੀ ਸੰਗਤ ਕਰੋ, ਮਹਾਂਪੁਰਖਾਂ ਦੇ ਦਰਸ਼ਨ ਕਰੋ, ਚੰਗਾ ਖਾਓ ਪੀਓ, ਚੰਗਾ ਹੰਢਾਓ ਗੁਰੂ ਦੀ ਕਿਰਪਾ ਨਾਲ। ਤੀਸਰਾ ਪਦਾਰਥ ਹੈ ਕਾਮ। ਕਾਮ ਦਾ ਅਰਥ ਇੱਕ ਵਿਦਵਾਨ ਨੇ ਕੀਤਾ ਸਫਲਤਾ। ਵੈਸੇ ਇਹਦਾ ਅਰਥ ਹੈ ਸੈਂਟੀਮੈਂਟ। ਸੈਂਟੀਮੈਂਟ ਅੰਗਰੇਜ਼ੀ ਦਾ ਲਫ਼ਜ਼ ਹੈ, ਇਹਦਾ ਅਰਥ ਹੈ ਭਾਵਨਾਵਾਂ। ਤੁਹਾਡੇ ਮਨ ਦੀਆਂ ਕਾਮਨਾਵਾਂ ਕੀ ਹੈ? ਅਰਦਾਸੀ ਅਰਦਾਸੀਆ ਪਾਠ ਕਰ ਰਿਹਾ ਸੀ, ਇਹਨਾਂ ਦੇ ਮਨ ਦੀ ਭਾਵਨਾਵਾਂ ਪੂਰੀ ਹੋ ਰਹੀ। ਕੌਣ ਕਰੂਗਾ? ਮਹਾਰਾਜ ਕਹਿੰਦੇ ਕਿ ਕਿ ਜੇ ਪਰਮਾਤਮਾ ਇੱਛਾ ਪੂਰੀ ਕਰਦਾ, ਕਿਉਂਕਿ ਹਰ ਕੀ ਕਥਾ ਉਤਾਰੀ ਮੈਲ, ਮਹਾਪੁਨੀਤ ਭਏ ਸੁਖ ਸੈਲ। ਤਾਂ ਪਿਆਰੋ, ਕਾਮਨਾਵਾਂ ਪਰਮਾਤਮਾ ਤੀਸਰਾ ਪਦਾਰਥ ਹੈ। ਹਰ ਬੰਦੇ ਦੇ ਮਨ 'ਚ ਕਾਮਨਾਵਾਂ। ਚੌਥਾ ਪਦਾਰਥ ਹੈ, ਵੇਦਾਂਤ ਕਹਿੰਦਾ ਮਮੋਕਸ਼ਤਾ। ਮਮੋਕਸ਼ਤਾ ਵਿੱਚ ਚਾਰ ਚੀਜ਼ਾਂ ਆਉਂਦੀਆਂ। ਇੱਕ ਆਉਂਦਾ ਗਿਆਨ, ਇੱਕ ਆਉਂਦਾ ਕਰਮ, ਇੱਕ ਆਉਂਦਾ ਖੱਟ ਸੰਮਤੀ, ਇੱਕ ਆਉਂਦਾ ਮਮੋਕਸ਼ਤਾ। ਇਸ ਕਰਕੇ ਮੈਂ ਇਹਦੀ ਵਿਆਖਿਆ ਨਹੀਂ ਕਰੂੰਗਾ ਕਿ ਮੈਨੂੰ ਸੈਕਟਰੀ ਸਾਹਿਬ ਨੇ ਮਿੰਟ ਹੀ ਪੰਜ ਦਿੱਤੇ ਹੈ, ਤੇ ਫੇਰ ਕਰਾਂਗੇ। ਇਸ ਕਰਕੇ ਚੌਥਾ ਪਦਾਰਥ ਹੈ ਮੋਖ, ਕਿਉਂਕਿ ਮਹਾਂਪੁਰਖਾਂ ਸ੍ਰੀਮਾਨ ਸਤਿਕਾਰ ਬਾਬਾ ਰਾਜਾ ਰਾਮ ਜੀ ਮਹਾਰਾਜ ਬਾਰੇ ਸੁਖਮਨੀ ਸਾਹਿਬ ਚਾਹੁੰਦਾ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾ ਤੇ ਜਨ ਕੋ ਸਦਾ ਨਮਸਕਾਰ। ਇਸ ਕਰਕੇ ਪਿਆਰਿਓ, ਪਹਿਲਾਂ ਸੰਤ ਆਪ ਮੁਕਤ ਹੁੰਦਾ, ਫਿਰ ਦੂਜਿਆਂ ਨੂੰ ਮੁਕਤ ਕਰਦਾ। ਇਸ ਕਰਕੇ ਕਬੀਰ ਸਾਹਿਬ ਨੇ ਕਿਹਾ, ਨਿੰਦਿਆ ਨਾ ਕਰੋ। ਗੁਰੂ ਗ੍ਰੰਥ ਸਾਹਿਬ ਲਿਖ ਦਿੱਤਾ, ਕਬੀਰ ਸੇਵਾ ਕੋਈ ਦੋਏ ਭਲੇ, ਵਨ ਐਂਡ ਸੈਕੰਡ। ਦੋ ਕਿਹੜੇ ਆ? ਕਈ ਸੰਤਾਂ ਦੀ ਨਿੰਦਿਆ ਕਰਦੇ ਆ। ਸੇਵਾ ਕੋਈ ਦੋਏ ਭਲੇ, ਕਿਹੜਾ? ਇੱਕ ਸੰਤ ਇੱਕ ਰਾਮ। ਕਿਉਂ ਭਲੇ ਹੈ? ਕਿਉਂਕਿ ਸੰਤ ਰਾਮ ਜੋ ਦਾਤਾ ਮੁਕਤ ਕੋ, ਰਾਮ ਤਾਂ ਮੁਕਤੀ ਦਾ ਦਾਤਾ ਹੈ ਤੇ ਸੰਤ ਜਪਾਵੈ ਨਾਮ। ਆਖੋ ਸਤਨਾਮ ਸ੍ਰੀ। ਜਿਹੜਾ ਨਾਮ ਜਪੂਗਾ, ਨਾਮ ਦੇ ਮੁਕਤੀ ਹੈ। ਕਿਉਂਕਿ ਮੈਂ ਸਮਾਪਤੀ ਤੇ ਇਹੀ ਕਰੂੰਗਾ, ਸੰਤਾਂ ਦੇ ਛੇ ਲੱਛਣ ਹੈ, ਇਹਨੂੰ ਖੱਟ ਲੱਛਣ ਕਹਿੰਦੇ ਆ। ਸੇਵਾ ਕਰਨੀ, ਸੇਵਾ ਕਰਾਉਣੀ, ਨਾਮ ਜਪਣਾ, ਨਾਮ ਜਪਾਉਣਾ, ਦਾਨ ਕਰਨਾ ਤੇ ਦਾਨ ਕਰਾਉਣਾ, ਇਹ ਸਾਧੂ ਦਾ ਲੱਛਣ ਹੈ। ਹੋਰ ਵੀ ਕਹਿਤਾ, ਜੋ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਤੇ ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਉਹ ਸਾਹ ਲੈਂਦਾ ਵੀ, ਭੋਜਨ ਖਾਂਦਾ ਵੀ ਨਾਮ ਜਪਦਾ। ਤੁਸੀਂ ਬੜੇ ਵਡਭਾਗੇ ਹੋ, ਮੈਂ ਮਹਾਂਪੁਰਖਾਂ ਨੂੰ ਵਧਾਈਆਂ ਦਿੰਦਾ। ਇਹ ਬਹੁਤ ਸਤਸੰਗ ਕਰ ਰਹੇ ਹੋ। ਸੱਤ ਦਾ ਭਾਵ ਹੈ ਮੇਲ, ਸੰਗ ਦਾ ਭਾਵ ਹੈ ਪਰਮਾਤਮਾ ਸੱਤ ਦਾ। ਤੁਹਾਡਾ ਪਰਮਾਤਮਾ ਨਾਲ ਮੇਲ ਹੋ ਜੂ। ਭੁੱਲਾਂ ਚੁੱਕਾਂ ਦੀ ਖਿਮਾ, ਮੈਂ ਵਧਾਈਆਂ।